ਜਦੋਂ ਪਾਣੀ ਆ ਗਿਆ ਤਾਂ ਅਸੀਂ ਬਸ ਨਿਆਣੇ ਚੁੱਕੇ, ਨਿਆਣੇ ਚੁੱਕ ਕੇ ਤੇ ਗਾਂਹ ਨਹੀਂ ਗਏ ਤੇ ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਾ ਜਾਂ ਕੋਈ ਸਮਾਨ ਵੀ ਨਹੀਂ ਕੱਢਿਆ ਗਿਆ। ਅਸੀਂ ਕੰਮ ਕਰ ਕਰ, ਮਿਹਨਤ ਕਰ ਕਰਕੇ ਬਣਾਇਆ ਹੈ ਤੇ ਨਹੀਂ ਵੀ ਮਿਹਨਤ ਸਾਡੀ ਇੰਨੀ, ਲੋਕਾਂ ਦਾ ਕੰਮ ਕਰਕੇ ਭਾਂਡੇ ਮਾਰ ਮਾਰ ਕੇ ਬਣਾਉਂਦੀ ਰਹੀ ਹਾਂ ਤੇ ਸਾਰਾ ਹੀ ਠੀਕ ਆ। ਮੁੰਡਾ ਦਿਹਾੜੀ ਤੱਪਾ ਲਾ ਰਿਹਾ ਤੇ ਦਿਹਾੜੀ ਤੱਪੇ ਦਾ ਵਾਰਾ ਨਹੀਂ ਖਾਂਦਾ।
ਹੂੰ
ਹਾਂ, ਤੇ ਸਾਰਾ ਅਗਾ ਸਮਾਨ ਸਾਰਾ ਖਰਾਬ ਹੋ ਗਿਆ।
ਹੂੰ।
ਉਹ ਰੋਟੀ ਬਾਹਰੋਂ ਆਉਂਦੀ, ਉਹ ਅਸੀਂ ਖਾਂਦੇ ਹਾਂ।
ਰੋਟੀ ਵੀ ਨਹੀਂ ਪੱਕਦੀ ਨਹੀਂ ਹੁਣ ਤੱਕ ਘਰੇ?
ਰੋਟੀ ਵੀ ਕਿੱਥੋਂ ਪੱਕਣੀ, ਬਾਹਰੋਂ ਆਉਂਦੀ, ਉਹ ਖਾਂਦੇ ਹਾਂ ਰੋਟੀ। ਬੁਰਾ ਹਾਲ, ਮਾੜੀਆਂ ਘੜੀਆਂ, ਮੰਦਾ ਹਾਲ ਆ ਸਾਡਾ।
ਨਹੀਂ, ਆ ਆ ਜਿਹੜੇ ਬੈੱਡ ਆ, ਇਹ ਤਾਂ ਮਾਂ ਖਰਾਬ ਹੋ ਚੁੱਕੀ ਆ ਸਾਰੇ।
ਅੱਜ ਤਿੰਨ ਦਿਨ ਰੋਟੀ ਨਹੀਂ ਖਾਧੀ,
ਓਏ ਹੋਏ ਹੋਏ ਹੋਏ।
ਤਿੰਨ ਦਿਨ ਰੋਟੀ ਨਹੀਂ ਖਾਧੀ।
ਹੂੰ
ਸਾਰੇ ਕਹਿੰਦੇ ਸਾਰੀ ਦੁਨੀਆ ਨਾਲ ਹੀ ਹੈ, ਕਹਿੰਦਾ ਕਿਹੜੀ ਕਰਨੀ ਨਾ।
ਹਾਂ ਹਾਂ।
ਹਾਂ।
Jagbani ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਲਗਾਤਾਰ ਹੜ੍ਹਾਂ ਦੀ ਕਵਰੇਜ ਤੁਹਾਡੇ ਅ, ਸਾਹਮਣੇ ਪੇਸ਼ ਕਰ ਰਹੇ ਹਾਂ ਔਰ ਜੋ ਹਾਲਾਤ ਹੁਣ ਪੰਜਾਬ ਦੇ ਵਿੱਚ ਬਣੇ ਹੋਏ ਨੇ, ਜਿਹੜੇ ਹੜ੍ਹਾਂ ਦੇ ਮਾਰ ਵੱਜੀ ਹੈ ਤੇ ਨੁਕਸਾਨ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਘਰ ਦੇ ਵਿੱਚ ਮੌਜੂਦ ਆ ਅ, ਜਿੱਥੇ ਮਾਂ ਪੁੱਤ ਨੇ ਦੋਨੋਂ ਔਰ ਅ, ਪਤੀ ਦਾ ਸਿਰ ਤੋਂ ਸਾਇਆ ਬਹੁਤ ਸਮਾਂ ਪਹਿਲਾਂ ਉੱਠ ਗਿਆ ਸੀ ਤੇ ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਇਹ ਘਰ ਹੈ, ਦੋ ਕੁ ਕਮਰੇ ਆ ਬਾਲਿਆਂ ਵਾਲੇ ਔਰ ਪਾਣੀ ਜਦੋਂ ਚੜਿਆ ਤਾਂ ਇਹ ਦਰਵਾਜ਼ੇ ਦਰਵਾਜ਼ੇ ਤੱਕ ਇਹਨਾਂ ਦਾ ਕਹਿਣਾ ਕਿ ਪਾਣੀ ਚੜਿਆ ਹੋਇਆ ਸੀ ਔਰ ਸਮਾਂ ਨਹੀਂ ਮਿਲਿਆ ਕਿ ਸਮਾਨ ਕੱਢ ਲਿਆ ਜਾਵੇ ਔਰ ਹੁਣ ਸਮਾਨ ਜਿਹੜਾ ਉਹ ਬਾਹਰ ਕੱਢ ਕੇ ਰੱਖਿਆ। ਇਹ ਦੋ ਬੈੱਡ ਹੈ, ਆ ਦਿਖਾ ਦਿੰਨੇ ਆ ਤੁਹਾਨੂੰ। ਇਹ ਦੋ ਬੈੱਡ ਹੈ, ਆ ਵੀ ਸਾਰਾ ਟੁੱਟ ਗਿਆ, ਫੁੱਲ ਗਿਆ, ਕਿਉਂਕਿ ਤਿੰਨ ਤਿੰਨ ਤੱਕ ਤਿੰਨ ਦਿਨ ਤੱਕ ਜਿਹੜਾ ਪਾਣੀ ਉਹ ਚੜਿਆ ਸੀ ਔਰ ਇੰਨੇ ਕੁ ਕੱਪੜੇ ਜਿਹੜੇ ਉਹ ਬਚੇ ਆ। ਔਰ ਇੱਧਰ ਆ ਹਾਲਾਤ ਜੇ ਘਰ ਦੇ ਆ, ਹੁਣ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ, ਅੰਦਰ ਜਾ ਕੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਕਿੰਨੀ ਮਿੱਟੀ, ਕਿੰਨੀ ਰਿਬ ਜਿਹੜੀ ਹੈ ਨਾ ਉਹ ਚੜੀ ਹੋਈ ਆ। ਤੁਸੀਂ ਦੇਖੋ, ਇਹ ਰੂਮ ਦੇ ਅੰਦਰ ਦੇ ਹਾਲਾਤ ਆ, ਰਿਬ ਜਿਹੜੀ ਉਹ ਕਿੰਨੀ ਕਿੰਨੀ ਚੜ ਚੁੱਕੀ ਹੈ, ਕਿਉਂਕਿ ਇਹ ਇਹ ਭਰਪਾਈ ਨਹੀਂ ਹੋਣੀ ਇਹਨਾਂ ਦੀ, ਕਿਉਂਕਿ ਨੁਕਸਾਨ ਜਿਹੜਾ ਉਹ ਬਹੁਤ ਜ਼ਿਆਦਾ ਹੋ ਗਿਆ। ਇੱਧਰ ਵੀ ਹੁਣ ਪਤਾ ਨਹੀਂ ਕਿ ਆ ਛੱਤ ਜਿਹੜੀ ਆ ਬਾਲਿਆਂ ਵਾਲੀ ਉਹ ਦੋ ਮਿੰਟ ਚੱਲੇ ਜਾਂ ਇੱਕ ਦਿਨ ਚੱਲੇ ਜਾਂ ਦੋ ਦਿਨ ਚੱਲੇ, ਤਾਂ ਇਹ ਬਹੁਤ ਸਾਰਾ ਨੁਕਸਾਨ ਜਿਹੜਾ ਉਹ ਹੋ ਗਿਆ। ਇੱਧਰ ਇਹ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਰਹੇ, ਇੱਥੇ ਤੱਕ ਜਿਹੜਾ ਪਾਣੀ ਸੀ ਉਹ ਦੱਸਿਆ ਜਾਂਦਾ ਕਿ ਦਰਵਾਜ਼ਿਆਂ ਤੱਕ ਪਾਣੀ ਹੈ ਔਰ ਆਹ ਸਮਾਨ ਜਿਹੜਾ ਇੰਨਾ ਕੁ ਸਮਾਨ ਇਹਨਾਂ ਦਾ ਬਚਿਆ। ਬਾਕੀ ਪਰਿਵਾਰਕ ਮੈਂਬਰ ਮੇਰੇ ਨਾਲ ਨੇ, ਦੋਨੋਂ ਮਾਂ ਪੁੱਤ ਨੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਆਪਣਾ?
ਭਾਈ ਜਤਿੰਦਰ ਕੌਰ।
ਠੀਕ ਹੈ। ਤੇ ਇਹ ਤੁਸੀਂ ਲਾਗੇ ਹੀਗਾ ਤੇ ਇੱਧਰ ਵੀ ਪਾਣੀ ਆ ਗਿਆ ਜਦੋਂ ਬੰਨ ਟੁੱਟਾ?
ਹਾਂਜੀ ਭਾਜੀ, ਇਹ ਤਾਂ ਜਦੋਂ ਮਤਲਬ ਬੰਨ ਟੁੱਟਾ ਨਾ ਭਾਜੀ, ਘੱਟੋ ਘੱਟ ਵੀ ਇੰਨਾ ਇੰਨਾ ਪਾਣੀ ਸੀ ਉੱਥੇ। ਠੀਕ ਹੈ ਜੀ। ਆਪਾਂ ਤੇ ਆਪਣਾ ਸਮਾਨ ਹੀ ਬੜੀ ਮੁਸ਼ਕਿਲ ਕੱਢਿਆ ਭਾਜੀ। ਠੀਕ ਹੈ ਜੀ। ਪਰ ਮਤਲਬ ਪਹਿਲੇ ਇੰਨਾ ਕੁ ਮਤਲਬ ਅਹ, ਆਪਣੇ ਘਰ ਸੌਂਦੇ ਰਹੇ ਹਾਂ। ਹੁਣ ਇੰਨਾ ਕੁ ਮਤਲਬ ਬੁਰਾ ਹਾਲ ਹੋ ਗਿਆ, ਹੁਣ ਮਤਲਬ ਕਿਸੇ ਦੇ ਘਰ ਰਹਿਣੇ ਪੈ ਜਾਂਦੇ ਜੀ।
ਤੇ ਇਹਦੇ ਘਰ ਰਹਿ ਰਹੇ ਹੋ?
ਹਾਂਜੀ ਹਾਂਜੀ ਭਾਜੀ।
ਕੀ ਕੰਮ ਕਾਰ ਕਰਦੇ ਹੋ?
ਭਾਜੀ ਦਿਹਾੜੀ ਤਾਂ ਭਾਈ ਭਾਜੀ।
ਤੇ ਦਿਹਾੜੀ ਕਰਦੇ ਹੋ?
ਹਾਂਜੀ ਭਾਜੀ।
ਠੀਕ ਹੈ। ਕੀ ਸਮਾਨ ਸੀ? ਬਸ ਇਹੀ ਸਮਾਨ?
ਹਾਂਜੀ ਹਾਂਜੀ ਭਾਜੀ।
ਹੈ ਜੀ, ਮਤਲਬ ਦੋ ਬੈੱਡ ਹੈ ਜੀ, ਗਾਡਰ ਬਾਰੀ ਹੈ ਤੇ ਬਾਕੀ ਉਹ ਤੁਹਾਡੇ ਸਾਹਮਣੇ ਹੀ ਜੋ ਵੀ ਸਮਾਨ ਹੈ।
ਇਹ ਇਹ ਬੈੱਡ ਤਾਂ ਬਹੁਤ, ਇਹਨਾਂ ਦੀ ਹਾਲਤ ਬਹੁਤ ਖਰਾਬ ਆ ਆਹ ਬੈੱਡ।
ਭਾਜੀ ਮਤਲਬ ਜਦੋਂ ਮਤਲਬ ਅੰਦਰੋਂ ਸਮਾਨ ਕੱਢਿਆ ਨਾ ਤੇ ਭਾਈ ਇਹ ਜਿੰਨੇ ਮਤਲਬ ਜਿ- ਤੁਹਾਨੂੰ ਮਤਲਬ ਲੱਭੇ ਨੇ ਆਪਣੇ ਕੀ ਕਹਿੰਦੇ ਪਾਵੇ ਜਿਹੜੇ ਜਿੰਨੇ ਵੀ ਡੁੱਬੇ ਦੇ ਭਾਜੀ ਪੁੱਟ ਪੁੱਟ ਕੇ ਕੱਢੇ ਮੈਂ। ਸਾਰਾ ਸਮਾਨ ਜਿੰਨਾ ਵੀ ਹੈ ਸਾਰਾ ਪੁੱਟ ਕੇ ਕੱਢਿਆ ਭਾਜੀ ਆਪਾਂ। ਹਾਂਜੀ।
ਆਹ, ਇੱਧਰ ਆ ਆ ਪੇਟੀ ਵਗੈਰਾ, ਇੱਧਰ ਆਹ ਸੋਫੇ ਜੇ।
ਹਾਂਜੀ ਹਾਂਜੀ ਭਾਜੀ, ਇਹ ਸਾਰੇ ਮਤਲਬ ਐਨ ਤਰੇ ਤਰੇ ਕਰਦੇ ਸੀ ਜਦੋਂ ਮਤਲਬ ਪਾਣੀ ਆਇਆ।
ਦੋਨੋਂ ਜਾਣੇ ਹੋ ਘਰ ਦੇ ਵਿੱਚ?
ਹਾਂਜੀ ਹਾਂਜੀ ਭਾਜੀ, ਮਤਲਬ ਮੇਰੇ ਦੋ ਬੱਚੇ ਹੈ, ਮੇਰੀ ਵਾਈਫ ਹੈ। ਹਾਂਜੀ ਹਾਂਜੀ।
ਅੱਛਾ, ਇਸੇ ਘਰ ਦੇ ਵਿੱਚ ਹੀ ਰਹਿੰਦੇ ਹੋ?
ਹਾਂਜੀ ਹਾਂਜੀ, ਇਸੇ ਘਰ ਦੇ ਵਿੱਚ ਰਹਿੰਦੇ ਭਾਜੀ।
ਅੱਛਾ।
ਹਾਂਜੀ।
ਇਹ ਸਮਾਨ ਹੈ, ਇਹ ਮਾਂ ਹੁਣੀ ਵੀ ਹੈ ਨਾਲ, ਗੱਲਬਾਤ ਕਰਦੇ ਆ। ਜਦੋਂ ਪਾਣੀ ਆਇਆ ਉਦੋਂ ਘਰ ਦੇ ਵਿੱਚ ਮੌਜੂਦ ਸੀਗੇ ਤੁਸੀਂ?
ਹਾਂਜੀ ਭਾਜੀ, ਅਸੀਂ ਮੌਜੂਦ ਸੀ, ਬਸ ਇਹੋ ਸਾਨੂੰ ਪਤਾ ਹੀ ਲੱਗਣ ਦਿੱਤਾ, ਏਦਾਂ ਹੀ ਬੇਫਿਕਰੇ ਸੀ ਵੀ ਚੱਲ ਕਿਹੜਾ ਇੰਨਾ ਪਾਣੀ ਆਉਣਾ ਹੈ।
ਹੂੰ
ਜਦੋਂ ਪਾਣੀ ਆ ਗਿਆ ਤਾਂ ਅਸੀਂ ਬਸ ਨਿਆਣੇ ਚੁੱਕੇ, ਨਿਆਣੇ ਚੁੱਕ ਕੇ ਤੇ ਗਾਂਹ ਨਹੀਂ ਗਏ ਤੇ ਉਸ ਤੋਂ ਬਾਅਦ ਸਾਨੂੰ ਪਤਾ ਹੀ ਲੱਗਾ ਜਾ ਸਮਾਨ ਵੀ ਨਹੀਂ ਕੱਢਿਆ ਗਿਆ। ਅਸੀਂ ਕੰਮ ਕਰ ਕਰ ਮਿਹਨਤ ਕਰ ਕਰਕੇ ਬਣਾਇਆ ਹੈ ਤੇ ਨਹੀਂ ਵੀ ਮਿਹਨਤ ਸਾਡੀ ਇੰਨੀ, ਲੋਕਾਂ ਦੇ ਕੰਮ ਕਰਕੇ ਭਾਂਡੇ ਮਾਂਜ ਮਾਂਜ ਕੇ ਬਣਾਉਂਦੀ ਰਹੀ ਹਾਂ ਤੇ ਸਾਰਾ ਹੀ ਖਰਾਬ ਹੋ ਗਿਆ ਜਾ ਕੇ।
ਅੱਛਾ, ਲੋਕਾਂ ਦੇ ਭਾਂਡੇ ਮਾਂਜੇ, ਕੰਮ ਕੀਤਾ ਲੋਕਾਂ ਘਰੇ।
ਲੋਕਾਂ ਦੇ ਕੰਮ ਕਰਦੇ ਰਹੇ ਅਸੀਂ, ਫਿਰ ਸਿਰ ਤੇ ਬੰਦਾ ਦੀਆਂ।
ਹਾਂ। ਹੂੰ
ਠੀਕ ਆ, ਮੁੰਡਾ ਦਿਹਾੜੀ ਤੱਪਾ ਦਾ ਆ ਰਿਹਾ ਤੇ ਦਿਹਾੜੀ ਤੱਪੇ ਦਾ ਵਾਰਾ ਨਹੀਂ ਖਾਂਦਾ।
ਹੂੰ
ਹਾਂ, ਤੇ ਸਾਰਾ ਅਗਾ ਸਮਾਨ ਸਾਰਾ ਖਰਾਬ ਹੋ ਗਿਆ।
ਹੂੰ।
ਉਹ ਰੋਟੀ ਬਾਹਰੋਂ ਆਉਂਦੀ, ਉਹ ਅਸੀਂ ਖਾਂਦੇ ਆ।
ਰੋਟੀ ਵੀ ਨਹੀਂ ਪੱਕਦੀ ਨਹੀਂ ਹੁਣ ਤਾਂ ਘਰੇ?
ਰੋਟੀ ਵੀ ਕਿੱਥੋਂ ਪੱਕਣੀ, ਬਾਹਰੋਂ ਆਉਂਦੀ, ਉਹ ਖਾਂਦੇ ਆ ਰੋਟੀ। ਹਾਂ, ਬੁਰਾ ਹਾਲ, ਮਾੜੀਆਂ ਘੜੀਆਂ ਮੰਦਾ ਹਾਲ ਆ ਸਾਡਾ।
ਨਹੀਂ, ਆ ਆ ਜਿਹੜੇ ਬੈੱਡ ਆ ਇਹ ਤਾਂ ਮਾਂ ਖਰਾਬ ਹੋ ਚੁੱਕੀ ਆ ਸਾਰੇ।
ਇਹ ਸਾਰੇ ਖਰਾਬ ਹੋਣ ਚੁੱਕੇ ਆ। ਸਾਰਾ ਸਮਾਨ ਜਿਹਾ ਖਰਾਬ ਹੋ ਗਿਆ ਜਾ ਕੇ, ਉਹ ਪੇਟੀ ਵੀ, ਬੈੱਡ ਵੀ, ਉਜਾਰੀ ਵੀ, ਰਸੋਈ, ਸੋਫੇ ਸਭ ਕੁਝ ਖਰਾਬ ਹੋ ਗਿਆ ਜਾ ਕੇ।
ਇਹੀ ਲੀੜਾ ਕੱਪੜਾ ਬਚਿਆ ਇਹੀ ਬਸ?
ਆਹੋ, ਨੀਲਾ ਕੱਪੜਾ ਤੇ ਚਟਾਈਆਂ ਹੋਣੀਆਂ ਉਹ ਵਿੱਚ ਉਹ ਗਲ ਗਈਆਂ ਵਿੱਚ ਤੇ ਕੱਢੀਆਂ ਸੀ। ਅੱਜ ਬੇੜਾ ਸੁੱਕਾ ਤੇ ਮੈਂ ਅੱਜ ਪਾਉਂਦੀ ਹਾਂ ਮਾੜਾ ਮੋਟਾ ਤੇ ਉਹ ਫੇਰ ਮੁੜ ਕੇ ਬਾਰਿਸ਼ ਆਉਣ ਲੱਗ ਪਈ ਮਾੜੀ ਮਾੜੀ ਮਾੜੀ।
ਉਹ ਰਜਾਈਆਂ ਜਿਹੜੀਆਂ ਸੀ ਉਹ ਪੇਟੀ 'ਚ ਹੀ ਗਲ ਗਈਆਂ, ਆਹ ਪੇਟੀ ਜਿਹੜੀ ਪਈ ਆ?
ਆਹੋ, ਉਹ ਪੇਟੀ ਤੇ ਕਰੀ ਦੀਆਂ ਸਾਰੀਆਂ, ਇਹ ਕੱਢੀਆਂ ਹੀ ਨਹੀਂ ਮੈਂ ਓਦਾਂ ਹੀ।
ਅੱਛਾ।
ਹਾਂ, ਧੁੱਪ ਨਹੀਂ ਲੱਗਣ ਦੀ, ਮੈਂ ਲੱਗੀ ਹੋਈ ਕੱਢਣ ਤੇ ਮੈਂ ਲੱਗੀ ਤੇ ਮੈਂ ਸੋਇਆ ਛੱਤ ਲੱਗੀ, ਮੈਂ ਲੱਗੀ ਮੈਂ ਤੰਬੂ ਪਾਣੀ ਤੇ ਮੇਰੇ ਛੱਤ ਲੱਗ ਗਈ ਚਲੋ।
ਅੱਛਾ।
ਹਾਂ, ਫਿਰ ਮੈਂ ਹਟ ਗਈ ਆ ਤਾਂ ਮੈਂ ਤਰਪਾਲ ਪਾਇਆ ਤਾਂ ਧੰਨ ਨਹੀਂ ਇੱਥੇ।
ਹੂੰ।
ਹਾਂ, ਬਹੁਤ ਮਾੜਾ ਹਾਲ ਆ।
ਇਹ ਜਦੋਂ ਫਿਰ ਵੇਖਿਆ ਜਿਹੜਾ ਮਿਹਨਤ ਕਰਕੇ ਸਮਾਨ ਬਣਾਇਆ ਇਹ ਸਾਰਾ ਪਾਣੀ ਆ ਗਿਆ।
ਹਾਂ, ਮਿਹਨਤ ਕਰਕੇ ਬੜਾ ਬੜਾ ਔਖਾ ਹੋ ਮੈਂ ਬਣਾਇਆ।
ਹੂੰ
ਅੱਠ ਨੌ ਸਾਲ ਹੋ ਗਏ ਮੇਰੇ ਬੰਦੇ ਮਰੇ ਨੂੰ ਤੇ ਮਿਹਨਤ ਕਰਕੇ ਖਾਂਦੀ ਹਾਂ।
ਹੂੰ।
ਹਾਂ।
ਤੇ ਇਹੀ ਆ ਅਲਮਾਰੀ ਵਗੈਰਾ ਇਹੀ ਬਚੀ ਸਾਰੀ?
ਆ ਇਹੋ ਬਚੀ ਬਸ ਅਲਮਾਰੀ, ਇਹੋ ਬਚਿਆ ਬਸ ਸਮਾਨ।
ਹੂੰ।
ਹੋਰ ਬੜਾ ਮੰਦਾ- ਮਾੜਾ ਆ। ਇਹੋ ਹੱਥ ਜੋੜ ਕੇ ਕਹਿੰਦਾ ਵਿਚਾਰਾ ਥੋੜੀ ਵੈਸੇ ਕਰਕੇ ਛੱਤ ਕਰਕੇ ਸਿਰ ਢੱਕਣ ਨੂੰ ਮਸਾਂ ਥਾਂ ਬਣਾ ਦਿਓ ਸਾਨੂੰ।
ਹੂੰ।
ਹਾਂ।
ਤੇ ਹੁਣ ਜਦੋਂ ਦੇਖਦੇ ਹੋ, ਇੱਥੇ ਬੜਾ ਸੋਹਣਾ ਵਾਸ ਸੀ ਹਨਾ, ਦੋਨੋਂ ਜਾਣੇ ਰਹਿੰਦੇ ਸੀਗੇ, ਤੇ ਪਰ ਹੁਣ ਜਦੋਂ ਦੇਖਦੇ ਹੋ ਉਮੀਦ ਟੁੱਟ ਗਈ ਆ।
ਹਾਂ, ਉਹ ਆਸ਼ਾ ਹੀ ਟੁੱਟ ਗਈ।
ਹਾਂ।
ਹਾਂ, ਉਹ
ਮਨ ਚ ਆਉਂਦਾ ਨਹੀਂ ਵੀ ਹੁਣ ਕਿੱਦਾਂ ਰਵਾਂਗੇ, ਕਿੱਥੇ ਜਾਵਾਂਗੇ? ਆਹ ਸਮਾਨ ਤਾਂ, ਬੈੱਡ ਤਾਂ ਬਹੁਤ ਗਲੇ, ਇੱਥੇ ਤਾਂ ਲੰਮੇ ਨਹੀਂ ਪਿਆ ਜਾਣਾ ਤੁਹਾਡੇ ਕੋਲ।
ਥੱਲੇ ਨਾ ਪੋ ਗਏ ਤੇ ਨਾ, ਥੱਲੇ ਪੋ ਗਏ, ਫਿਰ ਚੁੱਕ ਚੁੱਕ ਕੇ ਕੱਢੇ ਆ।
ਹਾਂ। ਅੱਛਾ, ਦੱਬੇ ਗਏ ਥੱਲੇ।
ਦੱਬੇ ਗਏ ਤੇ ਨੌਰ ਪੈ ਗਏ ਸੀ ਅੰਦਰ, ਉਹਦੇ ਨਾਲ ਦੱਬੇ ਗਏ ਦੇ ਸੀ, ਦੱਬ ਕੇ ਤੇ ਫਿਰ ਕੱਢੇ ਆ।
ਹੂੰ। ਹੂੰ। ਅੱਛਾ।
ਹਾਂਜੀ, ਬੁਰਾ ਹਾਲ ਹੈ। ਇਹੋ ਕਹਿੰਦੇ ਵੀ ਹੁਣ ਗਾਈ ਸਿਆਲ ਆਂਦੇ ਜੋ ਵੇਖਦੇ ਹੁਣ ਮੈਂ ਸਾਨੂੰ ਉਹ ਤਰਪਾਲ ਗਈ ਤਨ ਤੇ
ਤੇ ਗਰੀਬਾਂ ਨਾਲ ਧੱਕਾ ਵੀ ਮਹਾਰਾਜ ਜ਼ਿਆਦਾ ਨਹੀਂ ਕਰਦਾ ਪ੍ਰਮਾਤਮਾ?
ਜ਼ਿਆਦਾ ਕਰਨਾ, ਜ਼ਿਆਦਾ ਕਰ
ਆਉਂਦਾ ਮਨ ਚ ਖਿਆਲ ਆਇਆ ਇਹ?
ਕਿਹਦਾ ਹੁੰਦਾ ਬਸ।
ਹਾਂ।
ਹਾਂ,
ਕੀ ਸੋਚਦੇ ਰਹੇ ਜਦੋਂ ਪਾਣੀ ਇੱਥੇ ਖੜਾ ਹੈ?
ਜੋ ਮਨ ਚ ਤਾਂ ਜੀ ਬਥੇਰੀਆਂ ਚੀਜ਼ਾਂ ਹੁੰਦੀਆਂ ਸੀ, ਕੀ ਕਰਨਾ।
ਹਾਂ।
ਹਾਂ, ਕਿਤੇ ਬਣੇ ਹੁੰਦੇ, ਕਿਤੇ ਟਿਕਾਣੇ ਹੁੰਦੇ ਤੇ
ਜਦੋਂ ਪਾਣੀ ਚੜ੍ਹਦਾ ਗਿਆ, ਬੈੱਡ ਡੁੱਬਦੇ ਗਏ, ਅਲਮਾਰੀਆਂ ਡੁੱਬਦੀਆਂ ਗਈਆਂ, ਪੇਟੀਆਂ, ਕੀ ਖਿਆਲ ਆਉਂਦਾ ਰਿਹਾ? ਰੋਣ ਵੀ ਆਉਂਦਾ ਰਿਹਾ?
ਹੁਣ ਵੀ ਮੈਂ ਤੇ ਤਿੰਨ ਦਿਨ ਰੋਟੀ ਨਹੀਂ ਖਾਧੀ,
ਓਏ ਹੋਏ ਹੋਏ ਹੋਏ।
ਤਿੰਨ ਦਿਨ ਰੋਟੀ ਨਹੀਂ ਖਾਧੀ।
ਹੂੰ।
ਸਿਆਲੇ ਕਹਿੰਦੇ ਸਾਰੀ ਦੁਨੀਆ ਨਾਲ ਹੀ ਹੈ, ਕਹਿੰਦਾ ਕਿਹੜੀ ਕਰਨੀ ਲੱਗਦਾ।
ਹਾਂ। ਹਾਂ।
ਹਾਂ,
ਤੇ ਤਿੰਨ ਦਿਨ ਰੋਟੀ ਨਹੀਂ ਖਾਧੀ।
ਤਿੰਨ ਦਿਨ ਰੋਟੀ ਨਹੀਂ ਖਾਧੀ ਅਸੀਂ।
ਹੂੰ। ਤੇ ਹੁਣ ਕਿ- ਕਿੱਥੋਂ ਖਾ ਰਹੇ ਹੋ ਰੋਟੀ ਪਾਣੀ, ਰਾਸ਼ਨ ਕਿੱਥੋਂ?
ਰਾਸ਼ਨ ਆ ਰਿਹਾ ਨਾ ਟਰਾਲੀਆਂ ਤੋਂ, ਤਾਂ ਉੱਥੋਂ ਖਾਂਦੇ, ਉੱਥੋਂ ਖਾਂਦੇ।
ਅੱਛਾ, ਉੱਥੋਂ ਖਾ ਰਹੇ ਹੋ। ਹੂੰ।
ਹਾਂ,
ਕੋਈ ਆਇਆ ਇੱਥੇ, ਕਿਸੇ ਨੇ ਕੋਈ ਸਾਰ ਲਈ, ਕੋਈ ਆਇਆ ਪਤਾ ਲੈਣ ਵੀ ਕੀ ਹੋਇਆ ਕੀ?
ਨਾ ਇਸ ਹਿਸਾਬ ਨਾਲ ਤੇ ਕੋਈ ਨਹੀਂ ਆਇਆ, ਬਸ ਇਹੋ ਹੀ ਆ ਵੀ ਰੋਟੀ ਪਾਣੀ ਆ ਰਿਹਾ, ਉਹ ਖਾਂਦੇ।
ਅੱਛਾ।
ਹਾਂ,
ਹੁਣ ਕੀ ਉਮੀਦ ਆ, ਬਣੂਗਾ ਵਾਪਸ, ਕੋਈ ਬਾਂਹ ਫੜੂਗਾ, ਉਮੀਦ ਹੈਗੀ?
ਨਾ ਸਾਨੂੰ ਤਾਂ ਇਹ ਤੱਕ ਉਮੀਦ ਨਹੀਂ ਨਾ।
ਹਾਂ। ਅੱਛਾ। ਬਈ ਇਹ ਹਾਲਾਤ ਨੇ, ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਦੇਖ ਲਓ। ਆ ਬੈੱਡ ਤਾਂ ਲੰਮੇ ਪੈਣ ਜੋਗੇ ਰਹੇ ਹੀ ਨਹੀਂ ਔਰ ਇਹ ਦੱਬੇ ਗਏ ਸੀ ਸਾਰੇ ਇੱਥੇ ਪਾਣੀ ਦੇ ਵਿੱਚ ਔਰ ਮਿੱਟੀ ਦੇ ਵਿੱਚ, ਜਿੱਦਾਂ ਕਹਿ ਰਹੇ ਕਿ ਅਸੀਂ ਕੱਢੇ ਆ ਅਲਮਾਰੀਆਂ, ਪੇਟੀਆਂ ਦੇ ਵਿੱਚ ਲੀੜੇ ਉਦਾਂ। ਔਰ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਕ- ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਮਾਂਜ ਕੇ ਕੋਈ ਸਮਾਨ ਬਣਾਇਆ ਹੋਊਗਾ, ਕੋਈ ਅਲਮਾਰੀ ਬਣਾਈ ਹੋਊਗੀ ਤੇ ਸਮਾਨ ਹੈ। ਔਰ ਇਹ ਮਾਂ ਦੀਆਂ ਅੱਖਾਂ ਚੋਂ ਹੰਝੂ ਰੁਕ ਨਹੀਂ ਰਹੇ। ਆਹ ਲੀੜਾ ਬਚਿਆ ਜੀ, ਆਹ ਲੀੜੇ ਕੱਪੜੇ ਬਸ ਆਹ ਇੱਕ ਬੈੱਡ ਤੇ ਤੇ ਘਰ ਹੋਵੇ ਔਰ ਘਰ ਚੋਂ ਬਸ ਆਹ ਸਮਾਨ ਜੀ, ਆਹ ਲੀੜਾ ਕੱਪੜਾ ਬਚਿਆ ਜੀ, ਬਾਕੀ ਆਹ ਅਲਮਾਰੀਆਂ ਬਾਈ, ਬੈੱਡ ਤਾਂ ਫੁੱਲ ਹੀ ਗਏ ਆ, ਟੁੱਟ ਗਏ ਆ ਸਾਰੇ ਪਾਣੀ ਕਰਕੇ। ਔਰ ਅੰਦਰ ਬਾਲਿਆਂ ਵਾਲੀ ਛੱਤ ਆ, ਆਹ ਮਕਾਨ ਵੀ ਟੇਢਾ ਹੀ ਹੋ ਗਿਆ, ਆਹ ਦੇਖ ਲਓ ਟੇਢਾ ਹੋਇਆ ਮਕਾਨ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਜਾਣੀ ਆ। ਸੋ ਬਹੁਤ ਬੁਰੇ ਹਾਲਾਤ ਆ ਬਾਈ। ਜੇ ਦੇਖਦੇ ਹੋ ਵੀਡੀਓ, ਸੁਣਦੇ ਹੋ ਤਾਂ ਜਰੂਰ ਜਿੰਨੀ ਵੀ ਹੋ ਸਕੇ ਮਦਦ ਕਰੋ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਮਦਦ ਹੋਣ ਵਾਲੀ ਹੈ, ਕਿਉਂਕਿ ਪੰਜਾਬ ਜਿਹੜਾ ਨਾ ਉਹ ਆਪਣੇ ਲਈ ਆਪ ਖੜਦਾ ਰਿਹਾ, ਇਹਨਾਂ ਨੂੰ ਪਤਾ ਹੈ। ਸੋ ਬਹੁਤ ਨੇ ਐਸੇ ਲੋਕ, ਤਾਂ ਜਰੂਰ ਜੇ ਕੋਈ ਸਾਰ ਲਵੇ ਤਾਂ ਇਸ ਇਹਨਾਂ ਇਹ ਇਹ ਇੱਕ ਮਾਂ, ਇਦਾਂ ਦੀਆਂ ਕਈ ਮਾਵਾਂ ਨੇ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ। ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਇੰਨਾ ਹੜ੍ਹ ਦੀ ਤਬਾਹੀ ਮਚਾਈ। ਕੋਈ ਗੱਲ ਨਹੀਂ ਮਾਂ, ਕੀ ਕੁਛ ਕਹਿਣਾ ਹੀ ਲੋਕਾਂ ਨੂੰ, ਕੋਈ ਦੇਖ ਰਿਹਾ ਕੋਈ?
ਤੇ ਅਸੀਂ ਕੋਈ ਵੀ ਨੀ ਦੇਖਦੇ, ਬਸ ਰੋਟੀ ਪਾਣੀ ਖਾਣ ਡਏ ਆ, ਉਹ ਦੇ ਦੇ ਆ, ਉਹ ਦੇ ਕੇ ਜਾਣ ਦੇ ਨੇ।
ਕੋਈ ਮਦਦ ਕਰਦੇ ਤੇ ਫਿਰ ਜਿਹੜੇ ਇੰਨੇ ਵੀਰ ਦੇਖ ਰਹੇ ਆ।
ਮੈਂ ਕਹਿੰਦੀ ਮਾਤਾ ਬੜੀ ਮਿਹਰਬਾਨੀ ਜੇ ਤੁਸੀਂ ਮਦਦ ਕਰੋਗੇ ਇੰਨੀ ਤੇ ਤੁਹਾਡੀ ਬੜੀ ਆਸ ਹੈ, ਰੱਬ ਤੁਹਾਡੀ ਵੱਡੀ ਵੱਡੀ ਉਮਰ ਕਰੇ ਤੇ ਤੁਹਾਡੀ।
ਹੂੰ। ਕੀ ਚਾਹੁੰਦੇ ਹੋ? ਚੱਲ ਕੀ ਕਰ ਦੇਣ ਲੋਕ, ਕੋਈ ਬੈੱਡ ਦੇ ਜਾਣ, ਕੋਈ ਅਲਮਾਰੀ ਦੇ ਜਾਣ, ਕੀ ਚਾਹੁੰਦੇ ਹੋ ਵੀ ਕੀ ਬਣ ਜੇ ਮਾਂ?
ਜੋ ਤੁਹਾਡੀ ਇੱਛਾ ਉਹ ਦੇ ਸਕਦੇ ਆ, ਵੀ ਮੈਂ ਨਹੀਂ ਕਹਿੰਦੀ ਪਿੱਲਾ ਦੀ ਗੱਲ ਕਿਉਂ।
ਹਾਂ।
ਹਾਂ।
ਤਾਂ ਇਹ ਨੇ ਬਾਈ ਹਾਲਾਤ, ਤੁਸੀਂ ਮਦਦ ਕਰ ਸਕਦੇ ਹੋ ਜਿੱਥੇ ਵੀ ਤੁਹਾਨੂੰ ਲੱਗਦਾ ਹੈ, ਤੁਸੀਂ ਜ਼ਰੂਰ ਜਾ ਕੇ ਦੇਖੋ। ਜਿੰਨੇ ਮੇਰੇ ਵੀਰ ਐਨ ਜੀ ਓ, ਕੋਈ ਸੰਸਥਾ ਕੋਈ ਕੰਮ ਕਰਦੀ ਹੈ, ਤਾਂ ਇਹ ਮਾਰ ਹੈ ਬਾਈ। ਇਹ ਹੁਣ ਵੇਲਾ ਹੈ ਪੰਜਾਬੀਆਂ ਦੇ ਨਾਲ, ਇਹਨਾਂ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ। ਇਹ ਐਸੀਆਂ ਜਿਹੜੀਆਂ ਹੋਰ ਪਤਾ ਨਹੀਂ ਕਈ ਮਾਵਾਂ ਹੋਣੀਆਂ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਇਹ ਵੇਲਾ ਹੈ ਕਿ ਇਹਨਾਂ ਦੇ ਜੇ ਅਸੀਂ ਮਾੜੇ ਮੋਟੇ ਹੰਝੂ ਵੀ ਪੂੰਝ ਸਕੀਏ ਤਾਂ ਇਹ ਵੇਲਾ ਹੈ ਅਸੀਂ ਕੰਮ ਕਰੀਏ। ਸੋ ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪ ਵੀ ਕੁਝ ਬੋਲਣ ਨੂੰ ਨਹੀਂ ਹੈਗਾ, ਜਦੋਂ ਨੁਕਸਾਨ ਦੇਖਦੇ ਹਾਂ, ਇੱਕ ਕੱਪੜਾ ਸਾਡਾ ਪਾੜ ਜਾਵੇ ਤੇ ਸਾਨੂੰ ਬਹੁਤ ਦੁੱਖ ਲੱਗਦਾ ਹੈ। ਤਾਂ ਆਹ ਦੇਖੋ, ਆਹ ਕੱਪੜੇ ਜੇ ਔਰ ਆਹ ਘਰ ਜੇ ਬਾਈ, ਘਰਾਂ ਤੇ ਅਸੀਂ ਕਰੋੜਾਂ ਰੁਪਈਆ ਲਾ ਦਿੰਨੇ ਆ, ਟੈਲਾਂ ਪਤਾ ਨਹੀਂ ਕੀ ਕੀ, ਪਰ ਆਹ ਵੀ ਲੋਕ ਹੈ ਹੁਣ ਮੁਰਝਾਏ ਕੋਈ ਚਿਹਰੇ, ਲਮਕਦੇ ਕੋਈ ਚਿਹਰੇ, ਆ ਮਾਂ ਦੇ ਅੱਥਰੂ। ਤਾਂ ਬਹੁਤ ਦੁੱਖ ਲੱਗਦਾ ਇਹਨਾਂ ਤਸਵੀਰਾਂ ਨੂੰ ਦੇਖ ਕੇ, ਪਰ ਆਸ ਹੈ ਇਹਨਾਂ ਨੂੰ ਵੀ ਕੋਈ ਬਾਂਹ ਫੜੂਗਾ, ਫਿਰ ਅਸੀਂ ਮੁੜ ਤੋਂ ਉੱਠਾਂਗੇ, ਫਿਰ ਇਹਨਾਂ ਕਮਰਿਆਂ 'ਚ ਅਸੀਂ ਵਾਸ ਕਰਾਂਗੇ। ਸੋ ਇਹੀ ਉਮੀਦ ਆ ਬਾਈ। ਸੋ ਇਹ- ਇਹਨਾਂ ਇਹਨਾਂ ਵੀਡੀਓ ਨੂੰ ਮਕਸਦ ਹੈ ਕਿ ਤੁਹਾਨੂੰ ਦਿਖਾਈਏ ਕਿੰਨਾ ਨੁਕਸਾਨ ਹੋਇਆ, ਇਹਨੂੰ ਅੱਗੇ ਜ਼ਰੂਰ ਪਹੁੰਚਾ ਦਿਓ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ ਤੇ ਦੀਨਾਨਗਰ ਤੋਂ ਸਹਿਯੋਗੀ ਹਰਜਿੰਦਰ ਸਿੰਘ ਗੁਰਾਇਆ।